ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਵਰ ਹੈ। ਪੇਖਨ ਸੁਨਨ ਸੁਨਾਵਨ, ਮਨ ਮੈਂ ਦ੍ਰਿੜੀਐ ਸਾਚ। ਪੂਰ ਰਹਿਓ ਸਰਬਤਰ ਮੈਂ, ਨਾਨਕ ਹਰ ਰੰਗ ਰਾਚ। ਏਕਮ ਏਕੰਕਾਰ ਨਿਰਾਲਾ, ਅਮਰ ਅਜੋਨੀ ਜਾਤ ਨ ਜਾਲਾ। ਅਗਮ ਅਗੋਚਰ ਰੂਪ ਨ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਊਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ, ਰਾਖਣ ਕੋ ਸਮਰਥ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਅੰਤਰਜਾਮੀ ਮਹਾਰਾਜ ਜੀ, ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ।
ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਝੁਕਾ ਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਹੈ, ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਜਿਹੜਾ ਮਾਲਕ, ਇਹ ਮਾਲਕ ਦੀ ਜਿਹੜੀ ਹਸਤੀ ਹੈ, ਪਰਮੇਸ਼ਰ ਪਰਮਾਤਮਾ, ਵੈਸੇ ਤਾਂ ਉਹਦੇ ਗੁਣਾਂ ਨੂੰ ਵਖਿਆਣ ਕਰਨਾ ਸਾਡੇ ਵੱਸ ਦੀ ਗੱਲ ਨਹੀਂ ਹੈ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਮਾਲਕ ਦੇ ਗੁਣ ਅਸੀਂ ਕੀ ਵਖਿਆਣ ਕਰ ਸਕਦੇ ਹਾਂ? ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਇਹ ਸਾਡੀ ਜੀਭ ਇੱਕ ਹੈ, ਮਾਲਕ ਦੇ ਗੁਣ ਅਨੇਕ ਹਨ। ਜੇਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਪਰ ਅਸੀਂ ਜਿਹੜੀ ਅਸੀਂ ਵਡਿਆਈ ਕਰਨੀ ਮਾਲਕ ਦੀ, ਗੁਣ ਗਾਉਣੇ ਆ, ਆਪਣਾ ਸਮਾਂ ਅਸੀਂ ਸਫਲਾ ਕਰਨਾ ਹੈ। ਇਹ ਸਮਾਂ ਵੈਸੇ ਵੀ ਲੰਘ ਜਾਣਾ, ਪਰ ਜਦੋਂ ਇਹ ਸਮਾਂ ਅਸੀਂ ਗੁਰੂ ਦੀ ਵਡਿਆਈ ਸੁਣਨ ਜਾਂ ਕਰਨ ਵਿੱਚ ਲਾਉਂਦੇ ਆ, ਤੇ ਫਿਰ ਉਹ ਸਮਾਂ ਸਫਲਾ ਹੋ ਜਾਂਦਾ। ਸਾਡੀ ਜੇਬਾ ਧੰਨ, ਸਾਡੇ ਕੰਨ ਧੰਨ ਹੋ ਜਾਂਦੇ ਆ। ਇਸ ਕਰਕੇ ਜੋ ਹਸਤੀ ਖੰਡਾਂ ਬ੍ਰਹਮੰਡਾਂ, ਲੱਖਾਂ ਪਤਾਲਾਂ ਤੇ ਆਕਾਸ਼ਾਂ, ਜਿਹੜਾ ਇੰਨਾ ਕੁਝ ਬਣਿਆ ਹੋਇਆ ਹੈ, ਖੰਡ ਬ੍ਰਹਮੰਡ ਲੱਖ ਪਤਾਲਾਂ ਬਣੇ ਹਨ, ਜਿਵੇਂ ਸਤਿਗੁਰੂ ਗੁਰੂ ਨਾਨਕ ਮਹਾਰਾਜ ਕਹਿੰਦੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਇਹ ਜਿਹੜੇ ਬੰਧਨ ਬਣੇ ਆ, ਸਾਡੇ ਵਾਸਤੇ ਬਣਿਆ, ਮਾਲਕ ਵਾਸਤੇ ਕੋਈ ਬੰਧਨ ਨਹੀਂ ਹੈ, ਪਰਮੇਸ਼ਰ ਵਾਸਤੇ ਕੋਈ ਬੰਧਨ ਨਹੀਂ ਹੈ। ਉਹ ਮਾਲਕ ਸਾਰਿਆਂ ਖੰਡਾਂ ਬ੍ਰਹਮੰਡਾਂ ਵਿੱਚ ਵਸਣ ਵਾਲਾ। ਜੇ ਇਉਂ ਕਹਿ ਲਈਏ ਵੀ ਅਸੀਂ ਸਾਰੇ ਝੂਠ ਹਾਂ, ਜੋ ਵੀ ਸੰਸਾਰ ਤੇ ਆਇਆ, ਜੋ ਵੀ ਉਪਜਿਆ, ਉਹਨੇ ਬਿਨਸਣਾ ਜ਼ਰੂਰ ਹੈ, ਉਹਨੇ ਖਤਮ ਜ਼ਰੂਰ ਹੋਣਾ ਹੈ। ਜਿਵੇਂ ਸਤਿਗੁਰੂ ਜੀ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਪਰ ਇੱਕ ਮਾਲਕ ਉਪਜਿਆ ਨਹੀਂ, ਪੈਦਾ ਨਹੀਂ ਹੋਇਆ, ਉਹ ਆਪਣੇ ਆਪ ਤੋਂ ਸੁਭਾਇਮਾਨ ਹੈ, ਅਕਾਲ ਮੂਰਤ। ਅਕਾਲ ਦੀ ਮੂਰਤ ਉਹ ਆਪਣੇ ਆਪ ਤੋਂ ਆਪੇ ਹੀ ਉਹਦਾ ਪ੍ਰਕਾਸ਼ ਹੋਇਆ ਹੈ।
ਸਤਿਗੁਰੂ ਜੀ ਕਹਿੰਦੇ ਜੋ ਵੀ ਸੰਸਾਰ ਤੇ ਆਇਆ ਝੂਠਾ ਹੈ, ਖਤਮ ਹੋਣ ਵਾਲਾ ਹੈ, ਬਿਨਸਣ ਵਾਲਾ ਹੈ, ਉਹਦੀ ਥੋੜੀ ਜਿਹੀ ਮਨਿਆਦ ਹੈ। ਪਰ ਉਹ ਮਾਲਕ ਪਰਮੇਸ਼ਰ ਉਹ ਸ਼ੁਰੂ ਤੋਂ ਸੱਚ ਹੈ, ਹੁਣ ਵੀ ਸੱਚ ਹੈ ਤੇ ਰਹਿੰਦੇ ਸੰਸਾਰ ਤੱਕ ਜਿੰਨਾ ਚਿਰ ਉਹਦੀ ਮਰਜ਼ੀ ਹੈ ਇਸ ਸ੍ਰਿਸ਼ਟੀ ਤੇ ਆ ਸ੍ਰਿਸ਼ਟੀ ਸੰਸਾਰ ਰਹਿਣਾ ਹੈ, ਅਸੀਂ ਰਹਿਣਾ ਹੈ, ਪਰ ਮਾਲਕ ਸਦਾ ਸਲਾਮਤ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਮਾਲਕ ਪਰਮੇਸ਼ਰ ਅਕਾਲ ਪੁਰਖ ਸਦਾ ਹੀ ਰਹਿਣ ਵਾਲਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹਦੇ ਨਾਲ ਅਸੀਂ ਜੁੜਨਾ ਹੈ। ਉਹ ਸੱਚ ਹੈ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ। ਸੱਚ ਨਾਲ ਜੁੜ ਕੇ ਜਿਹੜਾ ਵੀ ਜੁੜ ਗਿਆ ਸੱਚ ਨਾਲ, ਉਹਦਾ ਭਲਾ ਜ਼ਰੂਰ ਹੋਣਾ ਹੈ। ਉਹਨੇ ਆਪ ਜਿਵੇਂ ਸਤਿਗੁਰੂ ਜੀ Gurbani ਦੇ ਅੰਦਰ ਕਹਿੰਦੇ ਆ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਤਿੰਨ ਚੀਜ਼ਾਂ ਸੰਸਾਰ ਤੇ ਰਹਿਣ ਵਾਲੀਆਂ, ਤਿੰਨ ਕਿਵੇਂ ਰਹਿਣ ਵਾਲੀਆਂ? ਇੱਕ ਨਾਲ ਜੁੜ ਕੇ। ਇੱਕ ਕੌਣ ਹੈ? ਅਕਾਲ ਪੁਰਖ ਪਰਮੇਸ਼ਰ। ਉਹਦੇ ਕਰਕੇ ਤਿੰਨ ਚੀਜ਼ਾਂ ਹਨ, ਨਾਮ ਰਹਿਓ, ਨਾਮ ਪਰਮੇਸ਼ਰ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਸਦਾ ਰਹਿਣ ਵਾਲਾ ਹੈ। ਸਾਧੂ ਰਹਿਓ, ਸਾਧੂ ਉਹਨੂੰ ਜਪਣ ਵਾਲਾ, ਜਿਹਨੇ ਨਾਮ ਨੂੰ ਜਪ ਲਿਆ ਵਾਹਿਗੁਰੂ ਦੇ ਨੂੰ। ਨਾਮ ਵਿੱਚ ਨਾਮੀ ਅਭੇਦ ਹੁੰਦਾ ਹੈ। ਜਿਵੇਂ ਹੁਣ ਕਿਸੇ ਨੂੰ ਅਸੀਂ ਮਿਲਣਾ ਹੋਵੇ, ਉਹਨੂੰ ਸਾਡਾ ਸਾਨੂੰ ਉਹਦਾ ਨਾਮ ਯਾਦ ਹੋਵੇ ਨਾ, ਤੇ ਅਸੀਂ ਉਹਨੂੰ ਮਿਲ ਲੈਂਦੇ ਹਾਂ ਵੀ ਫਲਾਨਾ ਸੇ ਉਹਨੂੰ ਮਿਲਣਾ। ਨਗਰ ਵਿੱਚ ਜਾ ਕੇ ਪੁੱਛਦੇ ਹਾਂ ਵੀ ਫਲਾਨਾ ਸੇ ਉਹਦਾ ਘਰ ਕਿੱਥੇ ਹੈ ਜੀ, ਇਸ ਬੰਦੇ ਨੂੰ ਅਸੀਂ ਮਿਲਣਾ ਹੈ। ਉਹ ਨਾਮ ਦੇ ਵਿੱਚ ਬੰਦਾ ਅਭੇਦ ਛੁਪਿਆ ਹੋਇਆ ਹੈ, ਸਾਨੂੰ ਉਹਦਾ ਨਾਮ ਹੀ ਯਾਦ ਹੈ ਨਾ ਬਸ। ਨਾਮ ਦਾ ਸਦਕਾ ਅਸੀਂ ਉਸ ਨਾਮ ਵਾਲੇ ਪੁਰਸ਼ ਬੰਦੇ ਨੂੰ ਮਿਲ ਜਾਂਦੇ ਹਾਂ, ਜਾ ਕੇ ਮਿਲ ਪੈਂਦੇ ਹਾਂ ਜਾ ਕੇ ਨਾਮ ਦਾ ਸਦਕਾ ਪੁੱਛ ਕੇ ਵੀ ਇਸ ਘਰ ਜਾਣਾ ਅਸੀਂ, ਇਹਨਾਂ ਦੇ ਘਰ ਆ ਆ ਬੰਦੇ ਦਾ ਨਾਮ ਹੈ। ਦੱਸਣ ਵਾਲੇ ਦੱਸ ਦਿੰਦੇ ਵੀ ਇੱਥੋਂ ਐ ਮੁੜ ਜਿਓ, ਇੱਥੋਂ ਐ ਮੁੜ ਜਿਓ, ਅੱਗੇ ਘਰ ਆ ਜਾਣਾ। ਜੇ ਕਿਸੇ ਬੰਦੇ ਦਾ ਨਾਮ ਹੀ ਨਹੀਂ ਸਾਨੂੰ ਯਾਦ, ਹੁਣ ਨਗਰ ਵੇਖੋ ਕਿੱਡਾ ਹੁੰਦਾ, ਬਾਹਰਲੇ ਪਾਸੇ ਆ ਕੇ ਪੁੱਛੀ ਜਾਓ ਜੀ, ਕੀ ਕਵਾਂਗੇ ਅਗਲੇ ਨੂੰ ਵੀ ਕਿਹਨਾਂ ਦੇ ਘਰ ਜਾਣਾ ਜਦੋਂ ਨਾਮ ਹੀ ਨਹੀਂ ਯਾਦ। ਫਿਰ ਅਗਲਾ ਅਗਲਾ ਕਹਿੰਦਾ ਵੀ ਨਾਮ ਦੱਸ ਪਹਿਲਾਂ ਵੀ ਕਿਹਨਾਂ ਦੇ ਘਰ ਜਾਣਾ ਤੂੰ, ਫੇਰ ਤੈਨੂੰ ਐਡਰੈਸ ਦੱਸਾਂਗੇ। ਇਸੇ ਤਰ੍ਹਾਂ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਉਹ ਆਪਣੇ ਨਾਮ ਵਿੱਚ ਛੁਪਿਆ ਹੋਇਆ ਹੈ। ਨਾਮ ਵਿੱਚ ਨਾਮੀ ਅਭੇਦ ਹੈ। ਜਿਵੇਂ ਕਹਿੰਦੇ ਵੀ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਹੈ, ਇੱਕ ਪਰਮੇਸ਼ਰ ਹੈ। ਇੱਕ ਨਾਮ ਪਰਮੇਸ਼ਰ ਦਾ ਰਹਿਣ ਵਾਲਾ ਸੰਸਾਰ ਤੇ, ਇੱਕ ਉਹਨੂੰ ਜਪਣ ਵਾਲਾ, ਨਾਮ ਨੂੰ ਚੇਤੇ ਕਰਨ ਵਾਲਾ। ਤੇ ਤੀਸਰਾ ਰਹਿਓ ਗੁਰ ਗੋਬਿੰਦ, ਸਤਿਗੁਰੂ ਜੀ ਕਹਿੰਦੇ ਤੀਸਰਾ ਅਕਾਲ ਪੁਰਖ ਪਰਮੇਸ਼ਰ।
ਉਹ ਸੱਚ ਰਹਿਣ ਵਾਲਾ, ਉਹਦਾ ਕਰਕੇ ਹੀ ਭਗਤ ਰਹਿਣ ਵਾਲਾ, ਉਹਦਾ ਕਰਕੇ ਹੀ ਉਹਦਾ ਹੀ ਨਾਮ ਹੈ। ਇਸ ਕਰਕੇ ਸੱਚ ਰਹਿਣ ਵਾਲਾ ਇੱਕ ਵਾਹਿਗੁਰੂ ਹੈ, ਪਰਮੇਸ਼ਰ ਹੈ, ਹੋਰ ਸਭ ਕੁਝ ਬਿਨਸਨਹਾਰ ਹੈ, ਖਤਮ ਖਤਮ ਹੋਣ ਵਾਲਾ ਹੈ, ਸਭ ਕੁਝ ਮੁੱਕਣ ਵਾਲਾ ਹੈ। ਸਾਡੀ ਵੀ, ਅਸੀਂ ਵੀ ਜੇਕਰ ਸੰਸਾਰ ਤੇ ਆਏ ਹਾਂ, ਸਾਡੀ ਵੀ ਥੋੜ੍ਹੀ ਜਿਹੀ ਮਨਿਆਦ ਹੈ, ਥੋੜ੍ਹੇ ਦਿਨਾਂ ਵਾਸਤੇ ਆਏ ਹਾਂ ਇਸ ਸੰਸਾਰ ਤੇ, ਫਿਰ ਸਾਨੂੰ ਵੀ ਇਸ ਸੰਸਾਰ ਤੋਂ ਜਾਣਾ ਪੈਣਾ। ਜੋ ਵੀ ਕੁਝ ਇਸ ਦੁਨੀਆ ਤੇ ਸੰਸਾਰ ਤੇ ਬਣਿਆ ਹਰ ਵੇਲੇ ਬਦਲ ਰਿਹਾ, ਹਰ ਹਰ ਵਕਤ ਬਦਲ ਰਿਹਾ ਹੈ ਸਭ ਕੁਝ। ਦੇਖੋ ਨਾ, ਆਪਾਂ ਦੇਖਦੇ ਹਾਂ ਪੁਰਾਣੀਆਂ ਚੀਜ਼ਾਂ ਮਿਟਣ ਲੱਗ ਪਈਆਂ, ਨਵੀਆਂ ਹੋਰ ਬਣਨ ਲੱਗ ਪਈਆਂ, ਨਵਾਂ ਜ਼ਮਾਨਾ ਆਉਣ ਲੱਗ ਪੈਂਦਾ। ਆਪਾਂ ਦੇਖਦੇ ਹਾਂ ਨਾ ਸੰਸਾਰ ਤੇ, ਆਹ ਘਰ ਪੁਰਾਣਾ ਹੋ ਗਿਆ ਜੀ, ਹੁਣ ਇਹਨੂੰ ਢਾਹ ਕੇ ਨਵਾਂ ਬਣਾਓ। ਆਹ ਗੱਡੀ ਪੁਰਾਣੀ ਹੋ ਗਈ ਜੀ, ਇਹਨੂੰ ਵੇਚ ਕੇ ਨਵੀਂ ਲਓ। ਆਹ ਸਾਧਨ ਪੁਰਾਣਾ ਹੋ ਗਿਆ, ਇਹਨੂੰ ਵੇਚ ਕੇ ਨਵਾਂ ਲਓ। ਹਰ ਵੇਲੇ ਹੀ ਬਦਲ ਰਿਹਾ ਸਭ ਕੁਝ, ਖਾਣ ਪਾਣ ਬਦਲ ਰਿਹਾ, ਸਭ ਕੁਝ ਹੀ ਬਦਲ ਰਿਹਾ ਸੰਸਾਰ ਤੇ। ਪੁਰਾਣਾ ਖਤਮ ਹੁੰਦਾ ਜਾਂਦਾ, ਨਵਾਂ ਹੋਰ ਆਉਂਦਾ ਜਾਂਦਾ ਹੈ। ਇਸੇ ਤਰ੍ਹਾਂ ਸੰਸਾਰ ਤੇ ਸਤਿਗੁਰੂ ਜੀ ਕਹਿੰਦੇ ਬੰਦੇ ਤੂੰ ਵੀ ਝੂਠ ਹੈ, ਤੂੰ ਵੀ ਥੋੜੇ ਸਮੇਂ ਵਾਸਤੇ ਆਇਆ, ਤੂੰ ਵੀ ਬਦਲ ਜਾਣਾ ਹੈ, ਇੱਥੇ ਕਿਸੇ ਨੇ ਹੋਰ ਆ ਜਾਣਾ। ਜਿੱਥੇ ਅੱਜ ਅਸੀਂ ਬੈਠੇ ਹਾਂ ਉੱਥੇ ਕੋਈ ਹੋਰ ਆ ਕੇ ਰਾਜ ਕਰੂ, ਫਿਰ ਬਾਅਦ ਵਿੱਚ ਹੁਕਮ ਚਲਾਊ ਆਪਣਾ। ਜਿੱਥੇ ਅੱਜ ਅਸੀਂ ਹੁਕਮ ਕਰ ਰਹੇ ਹਾਂ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ, ਕਿੰਨੇ ਬਹਿ ਬਹਿ ਕੇ ਮੁੜ ਗਏ ਇਸ ਸੰਸਾਰ ਤੇ। ਇਹਨਾਂ ਆਸਣਾਂ ਤੇ ਜਿੱਥੇ ਅੱਜ ਅਸੀਂ ਬੈਠੇ ਹਾਂ, ਆਪਣੇ ਆਪ ਨੂੰ ਸੱਚ ਸਮਝੀ ਬੈਠੇ ਹਾਂ, ਇੱਥੇ ਕਿੰਨੇ ਆ ਆ ਕੇ ਮੁੜ ਗਏ, ਕੋਈ ਅੰਤ ਨਹੀਂ। ਕਿੰਨਿਆਂ ਨੇ ਹਜੇ ਆਉਣਾ, ਕੋਈ ਅੰਤ ਨਹੀਂ। ਪਰ ਰਹਿਣ ਵਾਲਾ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਬੇਅੰਤ, ਉਹੀ ਰਹਿਣ ਵਾਲਾ ਸੰਸਾਰ ਤੇ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ। ਇਸ ਕਰਕੇ ਉਹਦੇ ਬਾਬਤ ਸਤਿਗੁਰੂ ਪੰਚਮ ਪਾਤਸ਼ਾਹ ਜੀ ਸਾਨੂੰ ਅੱਜ ਉਪਦੇਸ਼ ਬਖਸ਼ਦੇ ਆ ਕਿ ਉਹ ਮਾਲਕ ਆ ਬੰਦਿਆ ਤੂੰ ਤਾਂ ਹੁਣ ਆਇਆ ਨਾ ਸੰਸਾਰ ਤੇ, ਉਹ ਮਾਲਕ ਬੜੇ ਚਿਰ ਦਾ ਇੱਥੇ ਹੀ ਹੈ। ਉਹ ਮਾਲਕ ਸ਼ੁਰੂ ਤੋਂ ਪੂਰਾ ਹੈ, ਹੁਣ ਵੀ ਪੂਰਾ ਹੈ, ਰਹਿੰਦੇ ਸੰਸਾਰ ਤੱਕ ਉਹਨੇ ਪੂਰਾ ਹੀ ਰਹਿਣਾ ਹੈ। ਉਹਦੇ ਵਿੱਚ ਬਿਲਕੁਲ ਵੀ ਫੇਰ ਬਦਲ ਨਹੀਂ ਆਉਣਾ, ਉਹਨੇ ਪੁਰਾਣਾ ਨਹੀਂ ਹੋਣਾ, ਉਹਦਾ ਨਾਮ ਘਟਣਾ ਨਹੀਂ, ਇੰਨੀ ਪਾਵਰ ਰਹਿਣੀ ਹੈ ਸੰਸਾਰ ਤੇ ਨਾਮ ਵਿੱਚ। ਤੇ ਸਤਿਗੁਰੂ ਜੀ ਕਹਿੰਦੇ ਭਾਵੇਂ ਬੰਦਾ ਕਿੰਨਾ ਮਰਜ਼ੀ ਕਲਯੁਗੀ ਜੀਵ ਬਣ ਜੇ, ਕਲਯੁਗ ਦਾ ਪ੍ਰਭਾਵ ਜਿੰਨਾ ਮਰਜ਼ੀ ਵੱਧ ਜੇ, ਪਰ ਮਾਲਕ ਦੇ ਨਾਮ ਵਿੱਚ ਓਨੀ ਪਾਵਰ ਰਹਿਣੀ ਹੈ, ਓਨੀ ਬਰਕਤ ਰਹਿਣੀ ਹੈ। ਜਿੰਨਾ ਵੀ ਕੋਈ ਜਪੂ ਓਨੀ ਉਹਦੇ ਤੇ ਕਿਰਪਾ ਹੋਣੀ ਹੈ। ਇਸ ਕਰਕੇ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਰਾਗ ਜੈਤਸਰੀ ਅੰਦਰ ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ, ਵਾਰ ਅਤੇ ਸ਼ਲੋਕਾਂ ਸਮੇਤ।
ਰਾਗ ਜੈਤਸਰੀ ਅੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ ਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ, ਸ਼ਲੋਕਾਂ ਸਮੇਤ ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਇੱਕ ਹੈ। ਇੱਕ ਓੰਕਾਰ ਦੀ ਵਿਆਖਿਆ ਸਾਰੀ Gurbani ਕਰਦੀ ਹੈ। ਇੱਕ ਓੰਕਾਰ ਦੀ ਵਿਆਖਿਆ ਚੌਦਾਂ ਸੌ ਤੀਹ ਅੰਗ ਸਤਿਗੁਰੂ ਦੀ Gurbani ਦੇ ਕਰ ਰਹੇ ਹਨ। ਤੇ ਸਤਿਗੁਰੂ ਜੀ ਕਹਿੰਦੇ ਇੱਕ ਅਕਾਲ ਪੁਰਖ, ਇੱਕ ਤੋਂ ਹੀ ਗੱਲ ਸ਼ੁਰੂ ਕੀਤੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਹਦੀ ਅੱਜ ਅਸੀਂ ਸਤਿਗੁਰੂ ਦੀ ਕਿਰਪਾ ਸਦਕਾ ਵਡਿਆਈ ਕਰ ਰਹੇ ਹਾਂ ਨਾ, ਅਕਾਲ ਪੁਰਖ ਪਰਮੇਸ਼ਰ ਉਹ ਇੱਕ ਹੀ ਹੈ। ਇੱਕ ਇੱਕ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਇੱਕ ਅਕਾਲ ਪੁਰਖ ਪਰਮੇਸ਼ਰ, ਇੱਕ ਤੋਂ ਹੀ ਅਸੀਂ ਪੈਦਾ ਹੋਏ ਹਾਂ, ਇੱਕ ਤੋਂ ਹੀ ਸ੍ਰਿਸ਼ਟੀ ਪੈਦਾ ਹੋਈ ਹੈ, ਇੱਕ ਤੋਂ ਹੀ ਖੰਡ ਬ੍ਰਹਮੰਡ ਬਣੇ ਆ, ਇੱਕ ਤੋਂ ਹੀ ਲੱਖ ਪਾਤਾਲ ਪਤਾ ਲੱਖਾਂ ਪਾਤਾਲ ਬਣੇ ਆ, ਲੱਖਾਂ ਆਕਾਸ਼ ਬਣੇ ਆ, ਕਿੰਨੇ ਪਲੈਨਟ ਬਣੇ, ਇੱਕ ਮਾਲਕ ਪਰਮੇਸ਼ਰ ਨੇ ਬਣਾਏ ਆ। ਸਾਡੀ ਤਾਂ ਸੋਚ ਵੀ ਨਹੀਂ ਜਾਂਦੀ ਉੱਥੋਂ ਤੱਕ ਜਿੰਨਾ ਮਾਲਕ ਨੇ ਬਣਾ ਦਿੱਤਾ, ਜਿੰਨਾ ਕੁਝ ਪਰਮੇਸ਼ਰ ਨੇ ਬਣਾਇਆ ਹੋਇਆ ਹੈ। ਬੰਦਾ ਤਾਂ ਥੋੜ੍ਹੀ ਜਿਹੀ ਛਾਲ ਮਾਰਦਾ ਬਸ, ਪਰ ਮਾਲਕ ਪਰਮੇਸ਼ਰ ਨੇ ਕੀ ਕੁਝ ਬਣਾਇਆ ਸਾਨੂੰ ਅਜੇ ਸਾਇੰਸ ਜਿਹੜੀ ਆ ਖੋਜਾਂ ਤਾਂ ਬਹੁਤ ਕਰਦੀ, ਪਰ ਅਜੇ ਤੱਕਰ ਪੂਰੀ ਖੋਜ ਨਹੀਂ ਹੋਈ। ਅਜੇ ਤਾਂ ਇੱਕ ਪਰਸੈਂਟ ਵੀ ਕਹਿ ਸਕਦੇ ਹਾਂ ਵੀ ਨਹੀਂ ਹੋਈ ਪੂਰੀ, ਜਿੰਨੀਆਂ ਵੀ ਖੋਜਾਂ ਸਾਇੰਸ ਕਰਦੀ ਹੈ। ਭਾਵੇਂ ਸਾਇੰਸਦਾਨ ਵਿਗਿਆਨਕ ਜਿਹੜੇ ਹਨ ਉਹ ਸਾਇੰਸਟਿਸਟ ਜਿਹੜੇ ਬਹੁਤ ਆਪਣੇ ਆਪ ਨੂੰ ਵੱਡਾ ਸਮਝਦੇ ਆ, ਪਰ ਸਤਿਗੁਰੂ ਜੀ ਕਹਿੰਦੇ ਤੁਸੀਂ ਤਾਂ ਇੱਕ ਪਰਸੈਂਟ ਵੀ ਸੌ ਚੋਂ ਇੱਕ ਹਿੱਸਾ ਵੀ ਅਜੇ ਖੋਜ ਨਹੀਂ ਕੀਤੀ ਜਿੰਨਾ ਕੁਝ ਮਾਲਕ ਨੇ ਬਣਾਇਆ ਹੋਇਆ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇੱਕ ਓੰਕਾਰ, ਇੱਕ ਮਾਲਕ ਪਰਮੇਸ਼ਰ ਨੇ ਓੰਕਾਰ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੋਈ ਆ। ਸਾਨੂੰ ਤਾਂ ਇਕੱਲੀ ਆ ਧਰਤੀ ਦਿਖਦੀ ਹੈ ਸਾਨੂੰ, ਜਾਂ ਨਾਲ ਦੇ ਕੋਈ ਆ ਹੁਣ ਆਪਾਂ ਦੇਖਦੇ ਆ ਵਿਗਿਆਨਿਕ ਜਿਹੜੇ ਆ ਖੋਜਾਂ ਕਰਦੇ ਆਸੇ-ਪਾਸੇ ਦੇ ਗ੍ਰਹਿ ਦੇਖ ਲੈਂਦੇ ਆ, ਨਹੀਂ ਤੇ ਸਤਿਗੁਰੂ ਜੀ ਕਹਿੰਦੇ ਇਹਦੇ ਵਰਗੇ ਤਾਂ ਲੱਖਾਂ ਹੀ ਆ। ਬੰਦਿਆ ਤੂੰ ਕਿਹਦਾ ਕਿਹਦਾ ਅੰਤ ਪਾਵੇਂਗਾ, ਕੀ ਕੀ ਲੱਭੇਗਾ? ਆ ਬੰਦਿਆ Gurbani ਨੇ ਤਾਂ ਕਹਿ ਦਿੱਤਾ ਚੌਰਾਸੀ ਲੱਖ ਜੋਨ ਪਾਈ। ਸਤਿਗੁਰੂ ਜੀ ਕਹਿੰਦੇ ਬੰਦੇ ਨੂੰ ਤਾਂ ਇਹ ਵੀ ਨਹੀਂ ਹਜੇ ਪੂਰੀਆਂ ਲੱਭੀਆਂ, ਪਰ Gurbani ਨੇ ਪਹਿਲਾਂ ਹੀ ਦੱਸ ਦਿੱਤਾ। ਇਸ ਕਰਕੇ ਉਹ ਬੇਅੰਤ ਹੈ ਪਰਮਾਤਮਾ, ਉਹਨੇ ਸਭ ਕੁਝ ਬਣਾਇਆ, ਉਹਨੂੰ ਸਭ ਕੁਝ ਪਤਾ ਹੈ। ਇੱਕ ਮਾਲਕ ਨੇ ਓੰਕਾਰ ਸਾਰੀ ਸ੍ਰਿਸ਼ਟੀ ਕਾਇਨਾਤ ਪੈਦਾ ਕੀਤੀ ਹੈ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਜਦੋਂ ਗੁਰੂ ਰਹਿਮਤ ਕਰੇ ਉਦੋਂ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਜਾਂਦਾ ਹੈ। ਸ਼ਲੋਕ ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਗੇ ਸ਼ਲੋਕ ਉਚਾਰਨ ਕਰਦੇ ਹਨ। ਆਦ ਪੂਰਨ ਮਧ ਪੂਰਨ। ਆਦ ਕਹਿੰਦੇ ਆ ਜਿਹੜਾ ਆਦ ਸ਼ੁਰੂ ਨੂੰ ਕਹਿੰਦੇ ਆ। ਇੱਥੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਜਗਤ ਦੀ ਗੱਲ ਕਰ ਰਹੇ ਆ ਵੀ ਸੰਸਾਰ ਜਦੋਂ ਸ਼ੁਰੂ ਹੋਇਆ ਨਾ, ਉਦੋਂ ਤੋਂ ਮਾਲਕ ਪੂਰਾ ਹੈ। ਆਦ ਜਗਤ ਦੇ ਸ਼ੁਰੂ ਤੋਂ। ਸੰਸਾਰ ਕਦੋਂ ਬਣਿਆ ਸਾਨੂੰ ਕੋਈ ਪਤਾ ਨਹੀਂ, ਕਿਸੇ ਨੂੰ ਵੀ ਨਹੀਂ ਪਤਾ। ਸਤਿਗੁਰੂ ਜੀ ਕਹਿੰਦੇ ਨਾ Gurbani ਦੇ ਅੰਦਰ ਕੋਈ ਪਤਾ ਨਹੀਂ ਹੈ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੁ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਆਪ ਮਾਲਕ ਜਾਣਦਾ ਕਦੋਂ ਸ੍ਰਿਸ਼ਟੀ ਬਣੀ, ਕਦੋਂ ਸੰਸਾਰ ਬਣਿਆ। ਪਰ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸ਼ੁਰੂ ਤੋਂ ਪੂਰਾ ਹੈ। ਜਦੋਂ ਤੋਂ ਸ੍ਰਿਸ਼ਟੀ ਸੰਸਾਰ ਪੈਦਾ ਹੋਇਆ ਉਦੋਂ ਤੋਂ ਆਦ ਪੂਰਨ। ਸਤਿਗੁਰੂ ਜੀ ਕਹਿੰਦੇ ਸਭ ਥਾਂ ਮੌਜੂਦ ਹੈ ਮਾਲਕ, ਸਾਰੇ ਸੰਸਾਰ ਦੇ ਵਿੱਚ, ਆਕਾਸ਼ਾਂ ਵਿੱਚ, ਪਾਤਾਲਾਂ ਵਿੱਚ, ਸਭ ਥਾਵਾਂ ਤੇ। ਇਹ ਬੰਦੇ ਦੇ ਅੰਦਰ ਇੱਕ ਭੇਦ ਪੈ ਗਿਆ ਵੀ ਮਾਲਕ ਹੈ ਨਹੀਂ ਜੀ, ਮਾਨਕ ਦਿਸ, ਮਾਲਕ ਦਿਸਦਾ ਨਹੀਂ, ਮਾਲਕ ਪਰਮੇਸ਼ਰ ਦਿਸਦਾ ਨਹੀਂ ਤੇ ਉਹ ਹੈ ਹੀ ਨਹੀਂ। ਨਹੀਂ, ਸਤਿਗੁਰੂ ਜੀ ਕਹਿੰਦੇ ਉਹ ਸਭ ਥਾਂ ਤੇ ਵਸਣ ਵਾਲਾ, ਹੁਣ ਵੀ ਸਾਡੇ ਵਿੱਚ ਵਸ ਰਿਹਾ ਹੈ। ਆਦ ਪੂਰਨ ਮੱਧ ਪੂਰਨ, ਮੱਧ ਕਹਿੰਦੇ ਵਿਚਲੜਾ ਭਾਗ, ਵਰਤਮਾਨ ਸਮਾਂ ਜਾਂ ਅ ਕਹਿ ਲਈਏ ਵੀ ਭੂਤਕਾਲ, ਭਵਿੱਖ ਭਵਿੱਖਕਾਲ ਤੇ ਵਰਤਮਾਨ। ਭੂਤਕਾਲ ਜਿਹੜਾ ਲੰਘ ਗਿਆ, ਭਵਿੱਖ ਜਿਹੜਾ ਆਉਣ ਵਾਲਾ ਤੇ ਵਰਤਮਾਨ ਵਰਤਕਾਲ ਵਰ ਜਿਹੜਾ ਵਰਤ ਰਿਹਾ ਸਮਾਂ ਹੁਣ, ਮੱਧ ਵਿਚਲੜਾ ਭਾਗ ਜਿਹੜਾ ਹੁਣ ਚੱਲ ਰਿਹਾ ਸਮਾਂ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਹੁਣ ਵੀ ਉਹ ਪੂਰਾ ਹੈ, ਵਿਚਕਾਰਲੇ ਸਮੇਂ ਵੀ ਪੂਰਾ ਹੈ। ਅੰਤ ਜਿਹੜਾ ਆਉਣ ਵਾਲਾ ਸਮਾਂ, ਜਦੋਂ ਕਾਇਨਾਤ ਧਰਤੀ ਜਿਹੜੀ ਹੈ ਖਤਮ ਹੋਣੀ ਹੈ, ਇਹ ਮਾਲਕ ਆਪ ਜਾਣਦਾ ਹੈ, ਉਦੋਂ ਤੱਕ ਉਹ ਉਦੋਂ ਵੀ ਪੂਰਾ ਰਹਿਣਾ ਹੈ। ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ। ਆ ਧਰਤੀ ਖਤਮ ਵੀ ਹੋ ਜਾਏ, ਕੁਝ ਵੀ ਨਾ ਰਵੇ, ਮਾਲਕ ਨੇ ਫਿਰ ਵੀ ਉਸੇ ਤਰ੍ਹਾਂ ਸਦਾ ਸਲਾਮਤ ਰਹਿਣਾ ਹੈ। ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਅਖੀਰ ਵਿੱਚ ਵੀ ਹਰ ਥਾਂ ਤੇ ਉਹ ਹਾਜ਼ਰ ਨਾਜ਼ਰ ਰਹੇਗਾ, ਸਦਾ ਹੀ ਉਹ ਸਲਾਮਤ ਰਹੇਗਾ। ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਵਰ ਹੈ। ਸਬਰ ਸਰਬਤਰ ਰਮਣੰ ਦਾ ਅਰਥ ਹੈ ਹਰ ਥਾਂ ਤੇ ਵਿਆਪਕ ਰਹਿਣ ਵਾਲਾ ਪਰਮੇਸ਼ਰ। ਸਤਿਗੁਰੂ ਜੀ ਕਹਿੰਦੇ ਸੰਤ ਗੁਰੂ ਦੇ ਪਿਆਰੇ, ਗੁਰੂ ਨੂੰ ਪਿਆਰ ਕਰਨ ਵਾਲੇ ਕਿਹਨੂੰ ਸਿਮਰਦੇ ਆ? ਇਸ ਮਾਲਕ ਨੂੰ, ਅਕਾਲ ਪੁਰਖ ਪਰਮੇਸ਼ਰ ਨੂੰ। ਸਿਮਰੰਤ ਸੰਤ ਸਰਬਤਰ ਰਮਣੰ, ਸੰਤ ਮਹਾਂਪੁਰਖ ਗੁਰੂ ਦੇ ਪਿਆਰੇ ਹਰੀ ਦੇ ਜਨ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਸਿਮਰਦੇ ਆ ਜਿਹੜਾ ਸਦਾ ਸਲਾਮਤ ਰਹਿਣ ਵਾਲਾ ਹੈ। ਸਾਨੂੰ ਵੀ ਇਹੀ ਹੁਕਮ ਹੈ ਨਾ, ਇੱਕ ਅਕਾਲ ਪੁਰਖ ਪਰਮੇਸ਼ਰ ਨੂੰ ਸਿਮਰਨਾ ਹੈ।
ਜਿਹੜਾ ਸਦਾ ਤੇਰੀ ਸਹਾਇਤਾ ਕਰਨ ਵਾਲਾ ਬੰਦਿਆ, ਆ ਦੁਨੀਆ ਨੂੰ ਕਿੰਨਾ ਕੁ ਚਿਰ ਸਿਮਰੇਂਗਾ? ਦੁਨੀਆ ਨੇ ਤਾਂ ਸਾਥ ਛੱਡ ਦੇਣਾ ਹੈ, ਸਾਥ ਟੁੱਟ ਜਾਂਦੇ ਨਾ ਇੱਥੇ ਹੀ, ਦੁਨੀਆ ਸਾਥ ਛੱਡ ਦਿੰਦੀ ਹੈ, ਪਰ ਮਾਲਕ ਮਰਨ ਤੋਂ ਬਾਅਦ ਵੀ ਸਾਥ ਨਹੀਂ ਛੱਡਦਾ, ਮਾਲਕ ਸਦਾ ਸਾਥ ਦਿੰਦਾ ਹੈ। ਇਸ ਕਰਕੇ ਗੁਰੂ ਦੇ ਪਿਆਰੇ ਉਹਨੂੰ ਸਿਮਰਦੇ। ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਵਰ ਹੈ। ਸਤਿਗੁਰੂ ਜੀ ਕਹਿੰਦੇ ਅੱਗ ਕਹਿੰਦੇ ਪਾਪ ਨੂੰ, ਨਾਸਨ ਕਹਿੰਦੇ ਪਾਪ ਕੱਟਣ ਵਾਲਾ, ਅਗਨਾਸਨ ਜਗਦੀਸ਼ਵਰ ਹੈ। ਜਗਦੀਸ਼ਵਰ ਜਗਤ ਈਸ਼ਰ, ਜਗਤ ਦਾ ਮਾਲਕ, ਜਿਹੜਾ ਸਾਰੀ ਕਾਇਨਾਤ ਨੂੰ ਚਲਾ ਰਿਹਾ। ਚਲਾਏ ਤੋਂ ਹੀ ਚੱਲਦੀ ਹੈ ਨਾ। ਬੰਦਾ ਕਹਿੰਦਾ ਜੀ ਮੈਂ ਆਪਣਾ ਘਰ ਚਲਾਉਣਾ, ਬੰਦਾ ਕਹਿੰਦਾ ਜੀ ਮੈਂ ਸਾਧਨ ਚਲਾਉਣਾ, ਗੱਡੀ ਚਲਾਉਣਾ। ਗੱਡੀ ਆਪਾਂ ਦੇਖਦੇ ਹਾਂ ਜੇ ਕੋਈ ਡਰਾਈਵਰ ਚਲਾਊ ਤਾਂ ਹੀ ਚੱਲੂ, ਕੋਈ ਵੀ ਸਾਧਨ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ ਜਿਹੜੀ ਕਾਇਨਾਤ ਸ੍ਰਿਸ਼ਟੀ ਹੈ, ਇਹਨੂੰ ਵੀ ਕੋਈ ਚਲਾ ਰਿਹਾ ਹੈ, ਆਪੇ ਨਹੀਂ ਚੱਲ ਰਹੀ, ਇਹਨੂੰ ਮਾਲਕ ਪਰਮੇਸ਼ਰ ਚਲਾ ਰਿਹਾ ਹੈ। ਕਿਵੇਂ ਬਨਸਪਤੀ ਪੈਦਾ ਹੁੰਦੀ ਹੈ, ਕਿਵੇਂ ਸੰਸਾਰ ਤੇ ਜਨਮ ਮਰਨ ਹੁੰਦਾ ਹੈ, ਇਸ ਮਾਲਕ ਪਰਮੇਸ਼ਰ ਪਰਮਾਤਮਾ ਇਹਨੂੰ ਚਲਾ ਰਿਹਾ ਹੈ ਸੰਸਾਰ ਤੇ। ਸੰਸਾਰ ਤੇ ਜਿਹੜਾ ਕੁਝ ਹੋ ਰਿਹਾ ਮਾਲਕ ਕਰ ਰਿਹਾ, ਉਹਨੇ ਅੱਗੇ ਡਿਊਟੀਆਂ ਲਾਈਆਂ, ਉਹਦੇ ਹੁਕਮ ਅੰਦਰ ਹੀ ਹੋ ਰਿਹਾ ਸਭ ਕੁਝ। ਹੁਕਮ ਪਰਮੇਸ਼ਰ ਦਾ ਵਰਤਦਾ ਹੈ। ਸਤਿਗੁਰੂ ਜੀ ਕਹਿੰਦੇ ਇਹ ਸਾਰਾ ਕੁਝ ਚਲਾਉਣ ਵਾਲਾ ਜਗਦੀਸ਼ਵਰ ਪਰਮੇਸ਼ਰ ਹੈ, ਪਰਮਾਤਮਾ ਹੈ, ਉਹਦੇ ਹੁਕਮ ਨੂੰ ਤੂੰ ਸਮਝਿਆ ਕਰ। ਨਾਨਕ ਅਗਨਾਸਨ ਜਗਦੀਸ਼ਵਰ ਹੈ, ਜਿਹੜਾ ਪਾਪ ਕੱਟਣ ਵਾਲਾ ਹੈ, ਦੁੱਖ ਕੱਟਣ ਵਾਲਾ ਹੈ, ਜਗਦੀਸ਼ਵਰ ਪਰਮੇਸ਼ਰ ਪਰਮਾਤਮਾ, ਉਹਦਾ ਸਿਮਰਨ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਪੇਖਨ ਸੁਨਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਸਤਿਗੁਰੂ ਜੀ ਕਹਿੰਦੇ ਪੇਖਨ, ਪੇਖਣ ਦਾ ਅਰਥ ਹੈ ਵੇਖਣ ਵਾਲਾ, ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਸਤਿਗੁਰੂ ਜੀ ਕਹਿੰਦੇ ਇਹ ਗੱਲ ਪੱਕੀ ਆਪਣੇ ਅੰਦਰ ਧਾਰਨ ਕਰ ਲੈ ਵੀ ਮਾਲਕ ਤੇਰੇ ਸਦਾ ਅੰਗ ਸੰਗ ਹੈ, ਸਦਾ ਤੈਨੂੰ ਦੇਖਦਾ, ਸਦਾ ਤੈਨੂੰ ਸੁਣਦਾ ਹੈ, ਸਦਾ ਹੀ ਤੈਨੂੰ ਦੇਖ ਰਿਹਾ ਉਹ, ਤੇਰੇ ਤੇ ਨਿਗਾਹ ਮਾਲਕ ਪਰਮੇਸ਼ਰ ਦੀ। ਇਹ ਗੱਲ ਆਪਣੇ ਮਨ ਵਿੱਚ ਪੱਕੀ ਕਰ ਲੈ, ਭੁੱਲਿਆ ਨਾ ਰਹਿ ਵੀ ਰੱਬ ਮੇਰੇ ਤੋਂ ਬਹੁਤ ਦੂਰ ਹੈ, ਪਰਮੇਸ਼ਰ ਮੇਰੇ ਤੋਂ ਬਹੁਤ ਦੂਰ ਹੈ। ਨਹੀਂ, ਉਹ ਤਾਂ ਤੇਰੇ ਸਦਾ ਅੰਗ ਸੰਗ ਹੈ। ਮਨ ਵਿੱਚ ਚੰਗੀ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਗੱਲ ਪੱਕੀ ਕਰ ਲੈ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਉਹ ਹਰੀ ਪਰਮਾਤਮਾ ਪਰਮੇਸ਼ਰ ਉਹਦੀ ਪਿਆਰੀ ਯਾਦ ਵਿੱਚ ਲੀਨ ਹੋ ਜਾ। ਜੋ ਸਭ ਥਾਈਂ ਮੌਜੂਦ ਮਾਲਕ ਹੈ ਨਾ, ਉਹਦਾ ਜਦੋਂ ਸਿਮਰਨ ਕਰੇਗਾ ਛੁਟਕਾਰਾ ਫੇਰ ਹੀ ਹੋਣਾ। ਆਸੇ-ਪਾਸੇ ਫਿਰਦਾ ਰਿਹਾ ਭਲਾ ਨਹੀਂ ਹੋਣਾ, ਜਦੋਂ ਸਿਮਰਨ ਕਰਾਂਗੇ ਭਲਾ ਫੇਰ ਹੀ ਹੋਣਾ ਹੈ। ਇਸ ਕਰਕੇ ਜਿਹੜਾ ਪੂਰਾ ਵਰਤ ਰਿਹਾ ਸੰਸਾਰ ਵਿੱਚ, ਸਾਰੇ ਸੰਸਾਰ ਵਿੱਚ ਰਮਿਆ ਹੋਇਆ, ਉਹਦਾ ਸਿਮਰਨ ਕਰ। ਪੌੜੀ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ।
ਅੱਗੇ ਸਤਿਗੁਰੂ ਜੀ ਕਹਿੰਦੇ ਹਰ ਏਕ ਨਿਰੰਜਨ ਗਾਈਐ। ਨਿਰੰਜਨ ਕਿਹਨੂੰ ਕਹਿੰਦੇ ਆ? ਨਿਰਅੰਜਨ। ਅੰਜਨ ਦਾ ਅਰਥ ਅਸੀਂ ਅੱਗੇ ਵੀ ਸਰਵਣ ਕੀਤਾ ਹੈ, ਕਾਲਖ ਕਹਿੰਦੇ ਆ। ਅੰਜਨ ਸੁਰਮੇ ਨੂੰ ਕਹਿੰਦੇ ਆ। ਵੈਸੇ ਲਫ਼ਜ਼ ਹੀ ਇਹਦਾ ਲਫ਼ਜ਼ ਇਹ ਬਣਦਾ ਵੀ ਸੁਰਮੇ ਦਾ ਰੰਗ ਹੁੰਦਾ ਕਾਲਾ, ਤੇ ਨਿਰੰਜਨ ਦਾ ਅਰਥ ਇਹ ਹੈ ਜਿਹੜਾ ਮਾਲਕ, ਨਿਰ ਦਾ ਅਰਥ ਹੈ ਨਹੀਂ, ਅੰਜਨ ਦਾ ਅਰਥ ਹੈ ਕਾਲਖ, ਜਿਹੜਾ ਕਾਲਖ ਤੋਂ ਪਰੇ ਹੈ, ਜਿਹਨੂੰ ਇਹ ਸੰਸਾਰ ਦੀ ਮਾਇਆ, ਸੰਸਾਰ ਦੀ ਕਾਲਖ ਛੋਹ ਨਹੀਂ ਸਕਦੀ, ਉਹ ਹੈ ਨਿਰੰਜਨ। ਸਤਿਗੁਰੂ ਜੀ ਕਹਿੰਦੇ ਉਸ ਇੱਕ ਨਿਰੰਜਨ ਨੂੰ ਗਾ, ਉਹਦਾ ਇੱਕ ਨਿਰੰਜਨ ਪਰਮੇਸ਼ਰ ਦਾ ਸਿਮਰਨ ਕਰ, ਜਿਹੜਾ ਮਾਇਆ ਤੋਂ ਪਰੇ ਹੈ, ਕਾਲਖ ਤੋਂ ਪਰੇ ਹੈ। ਸਾਨੂੰ ਕਾਲਖ ਲੱਗਦੀ ਹੈ, ਮਾਲਕ ਨੂੰ, ਪਰਮੇਸ਼ਰ ਨੂੰ ਕਾਲਖ ਨਹੀਂ ਲੱਗਦੀ। ਉਹ ਤਾਂ ਜਿਨ੍ਹਾਂ ਨੂੰ ਕਾਲਖ ਲੱਗੀ ਹੋਵੇ ਉਹਨਾਂ ਨੂੰ ਵੀ ਨਿਰਮਲ ਪਵਿੱਤਰ ਕਰ ਦਿੰਦਾ ਹੈ ਉਹਦਾ ਨਾਮ। ਜਿਹੜਾ ਔਗਣਿਆਰਾ ਹੋਵੇ, ਪਾਪੀ ਹੋਵੇ, ਉਹਨਾਂ ਨੂੰ ਧੋ ਕੇ ਉਹਨਾਂ ਦਾ ਜੀਵਨ ਪੂਜਣ ਯੋਗ ਬਣ ਜਾਂਦਾ ਹੈ ਜਿਹੜਾ ਨਿਰੰਜਨ ਪਰਮੇਸ਼ਰ ਨੂੰ ਸਿਮਰ ਲਵੇ। ਇਸ ਕਰਕੇ ਉਹ ਮਾਇਆ ਤੋਂ ਰਹਿਤ ਹੈ ਨਿਰੰਜਨ ਪਰਮਾਤਮਾ। ਸਤਿਗੁਰੂ ਜੀ ਕਹਿੰਦੇ ਹਰ ਇੱਕ ਉਸ ਮਾਲਕ ਦੇ ਗੁਣ ਗਾ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਅੰਦਰ ਰਮਿਆ ਹੋਇਆ। ਬੰਦਿਆ ਕੱਲਾ ਤੇਰੇ ਵਿੱਚ ਨਹੀਂ, ਉਹ ਜੀਆ ਜੰਤੂ ਵਿੱਚ ਵੀ ਬੈਠਾ ਹੈ। ਕੀੜੀ ਤੋਂ ਲੈ ਕੇ ਹਾਥੀ ਤੀਕਰ ਸਭ ਦੇ ਅੰਦਰ ਉਹ ਮਾਲਕ ਬੈਠਾ ਹੈ। ਇੰਨੇ ਇੰਨੇ ਸੂਖਸ਼ਮ ਜੀ ਹਨ ਜਿਹੜੇ ਸਾਨੂੰ ਇਹਨਾਂ ਅੱਖਾਂ ਨਾਲ ਦਿਸਦੇ ਵੀ ਨਹੀਂ। ਆਪਾਂ ਦੇਖਦੇ ਹਾਂ ਨਾ, ਆ ਜਿਹੜੇ ਲੈਂਸਾਂ ਨਾਲ ਦੇਖਣੇ ਪੈਂਦੇ ਆ ਜੀਵ, ਮਸ਼ੀਨਾਂ ਨਾਲ ਜਿਨ੍ਹਾਂ ਨੂੰ ਦੇਖੇ ਤੋਂ ਉਹ ਦਿਸਦੇ ਹਨ ਜੀਵ, ਉਹਨਾਂ ਦੇ ਵਿੱਚ ਵੀ ਉਹ ਮਾਲਕ ਆਪ ਬੈਠਾ ਹੈ। ਜਿਨ੍ਹਾਂ ਜੀਵਾਂ ਨੂੰ ਮਾਈਕਰੋਸਕੋਪ ਨਾਲ ਦੇਖਿਆ ਜਾਂਦਾ, ਉਹਨਾਂ ਭਾਵੇਂ ਬੜੇ ਬਰੀਕ ਹਨ, ਬੜੇ ਸੂਖਸ਼ਮ ਹਨ, ਉਹਨਾਂ ਦੇ ਵਿੱਚ ਵੀ ਮਾਲਕ ਬੈਠਾ ਹੈ। ਵੱਡੇ ਤੋਂ ਵੱਡੇ ਹਾਥੀਆਂ ਵਰਗੇ ਜੀਵ, ਉਹਨਾਂ ਦੇ ਵਿੱਚ ਵੀ ਮਾਲਕ ਬੈਠਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਦਾ ਗੁਣ ਗਾ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਅੰਦਰ ਸੋਈ ਮਾਲਕ ਪਰਮੇਸ਼ਰ ਹੈ ਨਾ, ਉਹ ਮੌਜੂਦ ਹੈ, ਉਹਨੂੰ ਗਾ। ਅੱਗੇ ਕਹਿੰਦੇ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਸਮਰੱਥ ਮਾਲਕ ਹੈ, ਜੋ ਚਾਹੁੰਦਾ ਉਹੀ ਕਰਦਾ ਸੰਸਾਰ ਤੇ, ਜੋ ਉਹਦੀ ਮਰਜ਼ੀ ਹੁੰਦੀ ਹੈ। ਪਰਮੇਸ਼ਰ ਪਰਮਾਤਮਾ ਸਾਰੇ ਜਗਤ ਦਾ ਮੂਲ ਹੈ, ਸਭ ਕਿਸਮ ਦੀ ਤਾਕਤ ਵਾਲਾ ਹੈ। ਸਾਰੀਆਂ ਤਾਕਤਾਂ ਮਾਲਕ ਵਿੱਚ ਹਨ, ਸਾਡੇ ਵਿੱਚ ਕੋਈ ਤਾਕਤ ਨਹੀਂ ਹੈ। ਸਾਨੂੰ ਤਾਂ ਇੱਕ ਥੋੜ੍ਹੀ ਜਿਹੀ ਮਾਇਆ ਦੀ ਵਡਿਆਈ ਦੇਤੀ, ਜਨਮ ਦੇ ਕੇ ਸੰਸਾਰ ਤੇ ਭੇਜਤਾ, ਘਰ ਦੇਤਾ, ਵਧੀਆ ਕੋਈ ਸੁੰਦਰ ਪਰਿਵਾਰ ਦੇਤਾ, ਸਰਕਾਰੀ ਦਰਬਾਰੇ ਥੋੜ੍ਹੀ ਬਹੁਤੀ ਵਡਿਆਈ ਦੇਤੀ, ਤੇ ਬਸ ਅਸੀਂ ਇਹਦੇ ਵਿੱਚ ਹੀ ਫੁੱਲੇ ਨਹੀਂ ਸਮਾਉਂਦੇ ਜੀ, ਮੈਂ ਪਤਾ ਨਹੀਂ ਕੀ ਬਣ ਗਿਆ। ਸਤਿਗੁਰੂ ਜੀ ਕਹਿੰਦੇ ਤੂੰ ਕੁਝ ਵੀ ਨਹੀਂ ਬਣਿਆ, ਤੈਨੂੰ ਤਾਂ ਇੱਕ ਬੰਦਾ ਬਣਾਇਆ ਸੀ ਮਾਲਕ ਨੇ, ਤੂੰ ਉਹ ਭੁੱਲ ਗਿਆ ਵੀ ਮੈਨੂੰ ਮਾਲਕ ਪਰਮੇਸ਼ਰ ਨੇ ਸਭ ਕੁਝ ਦੇ ਕੇ ਬੰਦਾ ਬਣਾ ਕੇ ਭੇਜਿਆ, ਤੂੰ ਆਪ ਹੀ ਰੱਬ ਬਣ ਗਿਆ। ਨਹੀਂ, ਸਤਿਗੁਰੂ ਜੀ ਕਹਿੰਦੇ ਤੂੰ ਕੁਝ ਨਹੀਂ ਬਣਿਆ, ਪਾਵਰਾਂ ਦਾ ਮਾਲਕ ਤਾਂ ਤੇਰੇ ਪਿੱਛੇ ਕੋਈ ਹੋਰ ਹੈ, ਉਹਨੂੰ ਸਮਝਿਆ ਕਰ। ਜਿਵੇਂ ਅਸੀਂ ਟੀਵੀ ਦੇਖਦੇ ਹਾਂ, ਰਿਮੋਟ ਸਾਡੇ ਹੱਥ ਵਿੱਚ ਹੁੰਦਾ ਹੈ, ਅਸੀਂ ਚਾਹੀਏ ਆਵਾਜ਼ ਘੱਟ ਕਰ ਦਈਏ, ਅਸੀਂ ਚਾਹੀਏ ਆਵਾਜ਼ ਵਧਾ ਦਈਏ, ਅਸੀਂ ਚਾਹੀਏ ਚੈਨਲ ਬੰਦ ਕਰ ਦਈਏ, ਅਸੀਂ ਚਾਹੀਏ ਅਸੀਂ ਚੈਨਲ ਚੇਂਜ ਕਰ ਦਈਏ, ਅਸੀਂ ਚਾਹੀਏ ਤੇ ਟੀਵੀ ਦੀ ਮਗਰੋਂ ਸੁੱਚ ਵੀ ਬੰਦ ਕਰ ਦਿੰਨੇ ਆ, ਕਿਉਂਕਿ ਸਾਨੂੰ ਉਨੀ ਕੁ ਪਾਵਰ ਦਿੱਤੀ ਹੈ, ਸਾਡੇ ਹੱਥ ਵਿੱਚ ਰਿਮੋਟ ਹੈ। ਇਸੇ ਤਰ੍ਹਾਂ ਸਾਡਾ ਕੰਟਰੋਲਰ ਪਿੱਛੇ ਕੋਈ ਹੋਰ ਹੈ, ਸਾਡੀ ਪਾਵਰ ਕਿਸੇ ਹੋਰ ਦੇ ਹੱਥ ਵਿੱਚ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸਤਿਗੁਰੂ ਜੀ ਕਹਿੰਦੇ ਤੇਰੀ ਤਾਂ ਬਾਗਡੋਰ, ਤੇਰੀ ਲਗਾਮ ਕਿਸੇ ਹੋਰ ਦੇ ਹੱਥ ਵਿੱਚ ਹੈ, ਉਹ ਜਿਵੇਂ ਚਲਾਉਂਦਾ ਤੂੰ ਚੱਲੀ ਜਾਂਦਾ ਹੈ, ਪਰ ਤੂੰ ਆਪਣੇ ਆਪ ਨੂੰ ਹੀ ਸਭ ਕੁਝ ਸਮਝ ਕੇ ਸਭ ਸਭ ਕੁਝ ਸਮਝ ਕੇ ਬੈਠ ਗਿਆ ਵੀ ਮੈਂ ਹੀ ਬਣ ਗਿਆ ਸਭ ਕੁਝ। ਨਹੀਂ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ, ਜੋ ਕਰਦਾ ਉਹੀ ਹੁੰਦਾ ਹੈ। ਅੱਗੇ ਕਹਿੰਦੇ ਹਨ ਖਿਨ ਮਹਿ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਖਿਨ ਕਹਿੰਦੇ ਆ ਪਲ ਨੂੰ, ਰਤਾ ਕੁ ਸਮਾਂ, ਥੋੜਾ ਜਿਹਾ ਸਮਾਂ। ਖਿਨ ਅੱਖ ਝਮਕ ਕੇ ਬੰਦ, ਅੱਖ ਬੰਦ ਕੀਤੀ, ਖੁੱਲ ਗਈ, ਝਮਕ ਲਈ ਨਾ ਅੱਖ, ਇੱਕ ਖਿਨ ਬਣਦਾ। ਨੋਰਮਲ ਜਿਵੇਂ ਆਪਾਂ ਅੱਖਾਂ ਝਮਕਦੇ ਆ, ਇਹ ਖਿਨ ਹੈ, ਥੋੜਾ ਜਿਹਾ ਸਮਾਂ ਲੱਗਦਾ ਅੱਖ ਝਮਕਣ ਤੇ। ਸਤਿਗੁਰੂ ਜੀ ਕਹਿੰਦੇ ਇੰਨੇ ਕੁ ਸਮੇਂ ਵਿੱਚ ਖਿਨ ਮਹਿ ਥਾਪ, ਥਾਪ ਦਾ ਅਰਥ ਹੈ ਪੈਦਾ ਕਰਕੇ, ਉਹ ਥਾਪ ਦਾ ਉਹ ਥਾਪ ਦਾ ਦਾ ਅਰਥ ਹੈ ਨਾਸ਼ ਕਰ ਦਿੰਦਾ ਇੰਨੇ ਕੁ ਸਮੇਂ 'ਚ ਮਾਲਕ। ਇੰਨੇ ਕੁ ਸਮੇਂ ਵਿੱਚ ਮਾਲਕ ਪੈਦਾ ਕਰਕੇ ਖਤਮ ਵੀ ਕਰ ਦਿੰਦਾ, ਖਤਮ ਕਰਕੇ ਬਣਾ ਵੀ ਦਿੰਦਾ, ਉਹ ਸਭ ਪਾਵਰਾਂ ਦਾ ਮਾਲਕ ਹੈ। ਇਹ ਮਾਲਕ ਦੇ ਕੌਤਕ ਹਨ, ਖਿਨ ਵਿੱਚ ਕੁਝ ਦਾ ਕੁਝ ਕਰ ਦਿੰਦਾ ਹੈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਖੰਡ ਕਹਿੰਦੇ ਧਰਤੀ ਦੇ ਟੋਟਿਆਂ ਨੂੰ, ਬੜੇ ਟੋਟੇ ਬਣੇ, ਵਿਚਾਲੇ ਸਮੁੰਦਰ ਹੈ, ਵੱਡੇ ਵੱਡੇ ਦੇਸ਼ ਬਣੇ ਆ। ਬ੍ਰਹਮੰਡ ਸਾਰਾ ਜਗਤ, ਜਿੰਨੀ ਵੀ ਦੁਨੀਆ, ਜਿੰਨੀ ਵੀ ਕਾਇਨਾਤ। ਦੀਪ ਕਹਿੰਦੇ ਜੰਜੀਰੇ, ਲੋਈ ਕਹਿੰਦੇ ਆ ਜਗਤ ਦੇ ਲੋਕ ਜਿਹੜੇ ਆ ਸਾਰੇ ਸੰਸਾਰ ਵਿੱਚ ਵਸਣ ਵਾਲੇ, ਸਭ ਦੇਸਾਂ ਵਿੱਚ, ਸਾਰੇ ਬ੍ਰਹਮੰਡ ਵਿੱਚ, ਆ ਪਤਾਲਾਂ ਵਿੱਚ, ਹੇਠਲੀ ਦੁਨੀਆ ਵਿੱਚ, ਹੇਠਲੀ ਧਰਤੀ ਜਿਹੜੀ ਜੰਜੀਰੀਆਂ ਜਿਹਨੂੰ ਕਹਿੰਦੇ ਆ, ਸਾਰੇ ਜਗਤ ਵਿੱਚ ਉਹ ਮਾਲਕ ਪਰਮੇਸ਼ਰ ਵਿਆਪਕ ਹੈ। ਪਤਾਲਾਂ ਵਿੱਚ ਵੀ ਉਹਦਾ ਹੁਕਮ ਚੱਲਦਾ ਹੈ, ਆਕਾਸ਼ਾਂ ਵਿੱਚ ਵੀ, ਇਸ ਧਰਤੀ ਤੇ ਵੀ, ਖੰਡਾਂ ਬ੍ਰਹਮੰਡਾਂ ਤੇ। ਸਾਨੂੰ ਇਹ ਗੱਲ ਸਮਝ ਆਉਣ ਵਾਲੀ ਨਹੀਂ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਦਾ ਹੁਕਮ ਸਾਰਿਆਂ ਥਾਵਾਂ ਤੇ ਵਰਤ ਰਿਹਾ। ਬੰਦਾ ਭਾਵੇਂ ਆਪਣੇ ਵਰਗਾ ਹੀ ਸਮਝਦਾ ਰੱਬ ਨੂੰ, ਪਰ ਨਹੀਂ, ਸਤਿਗੁਰੂ ਜੀ ਕਹਿੰਦੇ ਉਹ ਮਾਲਕ ਬੇਅੰਤ ਹੈ, ਪਰਮੇਸ਼ਰ ਪਰਮਾਤਮਾ ਬੇਅੰਤ ਹੈ, ਉਹਦਾ ਹੁਕਮ ਚਾਰ ਚੁਫੇਰੇ ਵਰਤ ਰਿਹਾ ਹੈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਅੱਗੇ ਉਚਾਰਨ ਕਰਦੇ ਹਨ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ।
ਨਿਰਮਲ ਦਾ ਅਰਥ ਹੈ ਪਵਿੱਤਰ ਜੀਵਨ ਵਾਲਾ, ਸੁੱਚੇ ਜੀਵਨ ਵਾਲਾ ਕੌਣ ਹੈ? ਜਿਹਦੇ ਤੇ ਮਾਲਕ ਦੀ ਕਿਰਪਾ ਹੋਈ। ਜਿਸ ਆਪ ਬੁਝਾਏ, ਬੁਝਾਏ ਦਾ ਅਰਥ ਹੈ ਸਮਝ ਲੈਣਾ, ਸੋਝੀ ਆ ਜਾਣੀ। ਜਿਹਨੂੰ ਮਾਲਕ ਨੇ ਆਪ ਸੋਝੀ ਦਿੱਤੀ ਹੈ ਉਹੀ ਸਮਝ ਸਕਦਾ ਹੈ, ਬੁੱਝ ਸੀ, ਉਹਨੂੰ ਹੀ ਸੋਝੀ ਆਉਂਦੀ ਹੈ। ਜਿਸ ਆਪ ਬੁਝਾਏ ਸੋ ਬੁੱਝ ਸੀ, ਨਿਰਮਲ ਜਨ ਸੋਈ। ਸਤਿਗੁਰੂ ਜੀ ਕਹਿੰਦੇ ਉਹ ਪਵਿੱਤਰ ਨਿਰਮਲ ਜੀਵਨ ਵਾਲਾ ਬਣ ਜਾਂਦਾ ਹੈ ਜਿਹਦੇ ਤੇ ਮਾਲਕ ਵਾਹਿਗੁਰੂ ਪਰਮੇਸ਼ਰ ਤਰੁੱਠ ਕੇ ਜਿਹਨੂੰ ਆਪਣਾ ਨਾਮ ਦਿੰਦਾ, ਜਿਹਨੂੰ ਆਪਣੇ ਨਾਮ ਦਾ ਰਸ ਦਿੰਦਾ ਹੈ, ਜਿਹਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਪਵਿੱਤਰ ਉੱਚੇ ਸੁੱਚੇ ਜੀਵਨ ਵਾਲਾ ਬਣ ਜਾਂਦਾ ਹੈ, ਉਹਦਾ ਜੀਵਨ ਸਫਲਾ ਹੋ ਜਾਂਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ, ਜਿਹੜਾ ਮਾਲਕ ਸ਼ੁਰੂ ਤੋਂ ਪੂਰਾ ਹੁਣ ਵੀ ਪੂਰਾ, ਰਹਿੰਦੇ ਸੰਸਾਰ ਤੱਕ ਉਹਨੇ ਪੂਰਾ ਹੀ ਰਹਿਣਾ। ਉਸ ਮਾਲਕ ਦਾ ਸਿਮਰਨ ਕਰੀਏ, ਉਹਨੂੰ ਚੇਤੇ ਕਰੀਏ, ਤਾਂ ਹੀ ਸਾਡਾ ਸਮਾਂ ਸਫਲ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।